ਐਸਾ ਇਤਿਹਾਸ ਜਿਹੜਾ ਅੱਜ ਤੱਕ ਦੁਨੀਆ ਤੇ ਨਾ ਤਾਂ ਸਿਰਜਿਆ ਗਿਆ ਤੇ ਨਾ ਹੀ ਸਿਰਜਿਆ ਜਾਣਾ ਹੈ, ਜਿਹੜਾ ਸਾਡੇ ਪਰਮ ਪਿਤਾ ਸਰਬੰਸਦਾਨੀ ਪੁੱਤਰਾਂ ਦੇ ਦਾਨੀ ਨੇ ਸਿਰਜਿਆ। ਕੱਲਾ ਪੰਜਾਬ ਹੀ ਨਹੀਂ, ਕੱਲੇ ਸਿੱਖ ਹੀ ਨਹੀਂ, ਪੂਰੀ ਦੁਨੀਆ ਸਿਰ ਝੁਕਾਉਂਦੀ ਆ। ਹਿੰਦੂ ਕੀ, ਮੁਸਲਮਾਨ ਕੀ, ਅੰਗਰੇਜ਼ ਕੀ, ਇਹਨਾਂ ਦਿਨਾਂ ਨੂੰ ਸਾਰੇ ਯਾਦ ਕਰਦੇ ਆ ਕਿ ਕਿਵੇਂ ਛੋਟੇ-ਛੋਟੇ ਬੱਚਿਆਂ ਤੇ ਪਾਪੀ ਵਜੀਦੇ ਨੇ ਕਹਿਰ ਵਰਤਾਇਆ ਸੀ, ਕਿਵੇਂ ਉਹਨਾਂ ਨੂੰ ਜਿਉਂਦੇ ਜੀ ਨੀਹਾਂ ਵਿੱਚ ਚਿਣਵਾ ਦਿੱਤਾ ਸੀ ਤੇ ਕਿਵੇਂ ਉਹਨਾਂ ਨੂੰ ਸ਼ਹੀਦ ਕੀਤਾ ਸੀ। ਅਨੰਦਪੁਰ ਛੱਡਣ ਤੋਂ ਬਾਅਦ ਪਰਿਵਾਰ ਸਰਸਾ ਨਦੀ ਦੇ ਕਿਨਾਰੇ ਪਹੁੰਚ ਜਾਂਦਾ। ਘੁੱਪ ਹਨੇਰੀ ਠੰਡੀ ਰਾਤ, ਚੰਗੀ ਭਲੀ ਸ਼ਾਂਤ ਚੱਲਦੀ ਸਰਸਾ ਵੀ ਚੜ੍ਹ ਗਈ। ਕਹਿਰ ਨੇ ਵੀ ਪੂਰਾ ਜ਼ੋਰ ਲਾਇਆ। ਇੱਥੇ ਗੁਰੂ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ। ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਸਰਹੰਦ ਵੱਲ ਚਲੇ ਗਏ, ਜਿੱਥੇ ਸਰਹੰਦ ਦੇ ਵਜੀਦ ਖਾਨ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ। ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਬਾਬਾ ਮੋਤੀ ਰਾਮ ਮਹਿਰਾ ਜੀ ਭਰੇ ਮਨ ਨਾਲ ਮਾਤਾ ਗੁਜਰੀ ਜੀ ਨੂੰ ਦੱਸਣ ਗਏ, ਤਾਂ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਸੁਣ ਕੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਉਹ ਵੀ ਗੁਰੂ ਚਰਨਾਂ ਵਿੱਚ ਜਾ ਵਿਰਾਜੇ। ਇੱਧਰ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਨਾਲ ਚਮਕੌਰ ਦੀ ਗੜ੍ਹੀ ਵੱਲ ਆ ਗਏ, ਜਿੱਥੇ ਉਹ ਮੁਗਲਾਂ ਨਾਲ ਲੜਾਈ ਕਰਦੇ ਹੋਏ ਸ਼ਹੀਦ ਹੋ ਗਏ। ਇਸ ਤਰ੍ਹਾਂ ਛੇ ਸੱਤ ਪੋਹ ਦੀ ਰਾਤ ਨੂੰ ਵਿਛੜਿਆ ਗੁਰੂ ਜੀ ਦਾ ਪਰਿਵਾਰ ਦੁਬਾਰਾ ਨਾ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।